ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ, ਤੁਸੀਂ ਦੇਖ ਰਹੇ ਹੋ Desh Duniya ਚੈਨਲ। ਇਸ ਵਕਤ ਮੈਂ ਜਵਾਹਰ ਨਗਰ ਕੈਂਪ ਵਿੱਚ ਖੜਾ ਇੱਥੇ ਕਿ ਕਾਂਗਰਸ ਪਾਰਟੀ ਦੇ ਮੀਟਿੰਗ ਕਰਾਈ ਜਾ ਰਹੀ ਸੀ। ਆਪਾਂ ਗੱਲਬਾਤ ਕਰ ਰਹੇ ਹਾਂ ਦੀਪਕ ਭਗਤ ਜੀ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਅੱਜ ਮੀਟਿੰਗ ਕਰਾਈ ਗਈ ਹੈ, ਲੋਕ ਵੀ ਇੱਥੇ ਕਾਫੀ ਸ਼ਾਮਲ ਸੀ, ਕੀ ਰਿਸਪੌਂਸ ਮਿਲਿਆ ਵਾ?
ਇਹ ਵਾਰਡ ਨੰਬਰ 72 ਦੇ ਵਿੱਚ ਕਾਂਗਰਸ ਦਾ ਸਭ ਤੋਂ ਵੱਡਾ ਰਿਸਪੌਂਸ ਮਿਲਿਆ ਜੀ ਆਸ਼ੂ ਭਾਜੀ ਦੇ ਹੱਕ ਦੇ ਵਿੱਚ।
ਸਰ, ਲੱਗਦਾ ਵਾ ਕਿ ਇੱਥੇ ਲੋਕ ਜਿਹੜੇ ਕਿ ਆਸ਼ੂ ਭਾਈ ਨੂੰ ਵੋਟ ਪਾਣਗੇ?
ਪਾਣਗੇ ਜੀ, ਸਾਰੇ ਕੰਮ ਕੀਤੇ ਹੋਏ ਆਸ਼ੂ ਭਾਜੀ ਦੇ ਜੀ। ਆਮ ਪਾਰਟੀ ਜਿਹੜੀ ਵੱਡੇ ਵੱਡੇ ਦਾਅਵੇ ਕਰਨ ਵਾਲੀ ਏ, ਹਜੇ ਤੱਕ ਕੋਈ ਕੰਮ ਨਹੀਂ ਕੀਤਾ ਉਹਨਾਂ ਨੇ। ਉਹਨਾਂ ਦਾ ਇੱਕ ਵੀ ਕੰਮ ਸਾਨੂੰ ਕੋਈ ਵੀ ਮੁਹੱਲਾ ਨਿਵਾਸੀ ਕੋਈ ਗਿਣਾ ਦੇ, ਜਾਂ ਅਰੋੜਾ ਜੀ ਖੁਦ ਆ ਕੇ ਸਾਨੂੰ ਇਹ ਗਿਣਾ ਦੇਣ ਕਿ ਇਹ ਕੰਮ ਕੀਤਾ। ਇਹਨਾਂ ਦੇ ਵੱਡੇ ਵੱਡੇ ਦਾਅਵੇ, ਵੱਡੀਆਂ ਵੱਡੀਆਂ ਗੱਪਾਂ ਇਹੀ ਰਹਿ ਗਈਆਂ ਬਸ।
ਤੇ ਸਰ, ਆਮ ਆਦਮੀ ਪਾਰਟੀ ਤਾਂ ਕਹਿੰਦੀ ਹੈ ਵੀ ਅਸੀਂ ਕਾਫੀ ਨੌਕਰੀ ਦਿੱਤੀ ਆ, ਲੋਕਾਂ ਨੂੰ ਰੋਜ਼ਗਾਰ ਦਿੱਤਾ ਵਾ, ਠੀਕ ਆ, ਕਣਕ ਆਟਾ ਘਰੇ ਪਹੁੰਚ ਰਿਹਾ ਵਾ, ਐਂਬੂਲੈਂਸ ਟਾਈਮ ਤੇ ਪਹੁੰਚ ਰਹੀ ਹੈ। ਤੇ ਜਿਹੜਾ ਆਪਾਂ ਤੁਹਾਨੂੰ ਦੱਸ ਦਈਏ, ਜਿਹੜੇ ਆਪਣਾ ਘਰ ਦੇ ਵਿੱਚ ਹਸਪੀਟਲ ਬਣਾਇਆ ਸਿਵਲ ਹਸਪੀਟਲ ਦੇ ਵਿੱਚ, ਉਹਦੀ ਕਾਫੀ ਮੁਰੰਮਤ ਕੀਤੀ ਹੈ।
ਦੇਖੋ ਜੀ, ਇਹ ਵੱਡੇ ਵੱਡੇ ਝੂਠੇ ਦਾਅਵੇ ਨੇ। ਜਿਹੜੇ ਜਿਹੜੇ ਟੀਚਰ ਹੈ, ਉਹਨਾਂ ਨੂੰ ਇੱਕ ਗੁਰੂ ਦਾ ਦਰਜਾ ਦਿੱਤਾ ਜਾਂਦਾ। ਇਹ ਉਹਨਾਂ ਨੂੰ ਮਾਰਦੇ ਪਏ ਨੇ, ਕੁੱਟਦੇ ਪਏ ਨੇ, ਆਂਗਣਵਾੜੀ ਵਾਲੇ ਨੂੰ ਬਹੁਤ ਪਰੇਸ਼ਾਨ ਕੀਤਾ ਹੋਇਆ ਹੈ। ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਕਣਕ ਕਾਂਗਰਸ ਦੇ ਟਾਈਮ ਦੇ ਵਿੱਚ ਇੱਕ ਬੰਦੇ ਦੀ ਪਰ 15 ਤੇ 15 ਕਿਲੋ ਆਂਦੀ ਸੀਗੀ, ਇਹਨਾਂ ਨੇ ਉਹ 15 ਕਿਲੋ ਪਰ ਮੈਂਬਰ 5 ਕਿਲੋ ਕਰਤੀ ਹੈ ਜੀ। ਠੀਕ ਹੈ ਜੀ। ਤੇ ਆਮ ਪਾਰਟੀ ਨੇ ਆਉਣ ਦੇ ਸਭ ਤੋਂ ਪਹਿਲੇ ਇਹ ਕੀ ਕੀਤਾ ਕਿ ਕਾਂਗਰਸ ਦੇ ਟਾਈਮ ਤੇ ਬਣੇ ਹੋਏ ਰਾਸ਼ਨ ਕਾਰਡ, ਜਿਹੜੀ ਕਾਂਗਰਸ ਟਾਈਮ ਦੀ ਪੱਕੀ ਵੋਟ ਸੀਗੀ, ਉਹ ਆ ਕੇ ਪਹਿਲੇ ਰਾਸ਼ਨ ਕਾਰਡ ਕੱਟੇ ਇਹਨਾਂ ਨੇ।
ਤੇ ਸਰ, ਇਹ ਮੁਹੱਲਾ ਕਲੀਨਿਕ ਵੀ ਖੁਲਵਾਏ ਨੇ, ਮੁਹੱਲਾ ਕਲੀਨਿਕ ਦੇ ਵਿੱਚ ਕਾਫੀ ਲੋਕਾਂ ਨੂੰ ਫਾਇਦਾ ਹੋ ਰਿਹਾ ਵਾ, ਇਲਾਜ ਫ੍ਰੀ ਹੋ ਰਿਹਾ ਵਾ, ਦਵਾਈ ਫ੍ਰੀ ਮਿਲਦੀ ਪਈ ਹੈ।
ਦੇਖੋ ਜੀ, ਮੁਹੱਲਾ ਕਲੀਨਿਕ ਮੈਨੂੰ ਲੱਗਦਾ ਕਾਗਜ਼ਾਂ 'ਚ ਹੀ ਹੈ, ਸਾਡੇ ਕਿਤੇ ਨੇੜੇ ਤੇੜੇ ਮੁਹੱਲੇ ਦੇ ਵਿੱਚ ਕੋਈ ਕਲੀਨਿਕ ਨਹੀਂ ਹੈਗਾ।
ਓਕੇ। ਤੇ ਸਰ ਜੀ, ਜਿਹੜਾ ਆਸ਼ੂ ਸਰ ਦਾ ਐਟੀਟਿਊਡ ਸੀਗਾ, ਉਸ ਨੂੰ ਵੀ ਲੋਕ ਕਾਫੀ ਨੋਟ, ਜਿਹੜਾ ਪਹਿਲਾ ਐਟੀਟਿਊਡ ਸੀ, ਹੁਣ ਐਟੀਟਿਊਡ ਸਹੀ ਹੋਇਆ ਆਸ਼ੂ ਭਾਈ ਦਾ?
ਦੇਖੋ ਜੀ, ਜਿਹੜਾ ਕੰਮ ਕਰਨ ਵਾਲਾ ਹੁੰਦਾ ਹੈ ਨਾ ਜੀ, ਉਹਨੂੰ ਹਮੇਸ਼ਾ ਸਾਰੇ ਗਲਤੀ ਸਮਝਦੇ ਨੇ। ਜੋ ਆਸ਼ੂ ਜੀ ਹੈ ਨਾ, ਉਹ ਯਾਰਾਂ ਦੇ ਯਾਰ ਨੇ, ਹਰ ਕਿਸੇ ਨਾਲ ਖੜਨ ਵਾਲੇ ਨੇ, ਕੰਮ ਕਰਨ ਵਾਲੇ ਨੇ। ਪਰ ਪਬਲਿਕ ਜਿਨ੍ਹਾਂ ਲਈ ਉਹ ਯਾਰਾਂ ਦੇ ਯਾਰ ਨੇ, ਉਹਨਾਂ ਲਈ ਸੱਚੇ ਨੇ। ਜਿਹੜੇ ਕਹਿੰਦੇ ਨੇ ਉਹਨਾਂ ਨੂੰ ਨਜਾਇਜ਼ ਬਦਨਾਮ ਕਰਦੇ ਨੇ, ਉਹ ਗੱਦਾਰ ਨੇ।
ਇਹ ਤੁਸੀਂ ਮੈਸੇਜ ਕੀ ਦੋਗੇ ਤੁਸੀਂ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ, ਲੋਕਾਂ ਨੂੰ?
ਮੈਂ ਆਮ
ਆਮ ਆਦਮੀ ਪਾਰਟੀ ਨੂੰ ਵੀ ਕੀ ਮੈਸੇਜ ਦੋਗੇ?
ਮੈਂ ਲੋਕਾਂ ਨੂੰ ਤੇ ਪਬਲਿਕ ਨੂੰ ਇਹੀ ਰਿਕੁਐਸਟ ਕਰਾਂਗਾ ਕਿ 19 ਤਰੀਕ ਨੂੰ 4 ਨੰਬਰ ਕਾਂਗਰਸ ਵਾਲੇ ਬਟਨ ਦਬਾ ਕੇ ਆਸ਼ੂ ਜੀ ਨੂੰ ਕਾਮਯਾਬ ਬਣਾਓ ਜੀ। ਤੇ ਆਮ ਪਾਰਟੀ ਨੂੰ ਇਹ ਕਹਾਂਗਾ ਕਿ ਤੁਸੀਂ 3.5 ਸਾਲਾਂ ਦੇ ਵਿੱਚ ਜੇ ਲਾਰੇ ਲਾਏ ਨੇ, ਇਹ ਲਾਰੇ ਆਉਣ ਵਾਲੇ ਟਾਈਮ 'ਚ ਨਹੀਂ ਲੱਗਣੇ, 92 ਦੀਆਂ 29 ਹੋ ਜਾਣਗੀਆਂ।
Thank you. ਸਾਡੇ ਨਾਲ ਮੌਜੂਦ ਨੇ ਕੌਂਸਲਰ ਜਗਰਾਉਂ ਤੋਂ ਹਿਮਾਂਸ਼ੂ ਮਲਿਕ ਜੀ, ਆਪਾਂ ਉਹਨਾਂ ਨਾਲ ਵੀ ਕਰਦੇ ਗੱਲਬਾਤ। ਸਰ, ਇਸ ਤਰ੍ਹਾਂ ਜਿਹੜਾ ਕਾਫੀ ਲੋਕ ਕਾਂਗਰਸ ਨੂੰ ਪਿਆਰ ਕਰਨ ਲੱਗ ਗਏ ਨੇ, ਠੀਕ ਹੈ ਜੀ। ਕੀ ਲੱਗਦਾ ਵਾ ਕਿ ਜਿਹੜੇ ਅਰੋੜਾ ਸਾਹਿਬ ਹੈ, ਸੀਟ ਲੈ ਕੇ ਜਾਣਗੇ?
ਮੈਂ ਤਾਂ ਅਰੋੜਾ ਸਾਹਿਬ ਬਾਰੇ ਨਹੀਂ, ਜੋ ਮੈਂ ਆਸ਼ੂ ਜੀ ਨੂੰ ਪਿਛਲੇ ਬਹੁਤ ਸਾਲਾਂ ਤੋਂ ਜਾਣਦਾ, ਮੈਂ 17 ਸਾਲ ਦੀ ਉਮਰ 'ਚ ਸੀ। ਇਹ ਤਾਂ ਲੋਕ ਇੱਥੋਂ ਦੇ ਰਹਿਣ ਵਾਲੇ ਨੇ। ਮੈਂ 17 ਸਾਲ ਦੀ ਉਮਰ 'ਚ ਜਗਰਾਉਂ ਤੋਂ ਆ ਕੇ ਆਸ਼ੂ ਜੀ ਨੂੰ ਮਿਲਿਆ ਤੇ ਆਸ਼ੂ ਜੀ ਨੇ ਇੱਕ ਮੈਨੂੰ 17 ਸਾਲ ਦੀ ਉਮਰ ਦੇ ਬੰਦੇ ਨੂੰ, ਜਿਹਦੀ ਕੋਈ ਵੋਟ ਨਹੀਂ, ਜਿਹਦਾ ਕੋਈ ਲੁਧਿਆਣੇ 'ਚ ਸਕੋਪ ਨਹੀਂ, ਜਿਹਦਾ ਕੋਈ ਲੈਣ ਦੇਣ ਨਹੀਂ, ਉਹਨੂੰ ਹਿੱਕ ਚ ਲਾ ਕੇ ਤੇ ਜਗਰਾਉਂ ਦੇ ਵਿੱਚ ਮੈਨੂੰ ਕਾਉਂਸਲਰ ਬਣਾਇਆ। ਤੇ ਜੇ ਉਹ ਮੈਨੂੰ ਉੱਥੋਂ ਕਾਉਂਸਲਰ ਬਣਾ ਸਕਦੇ ਨੇ ਤਾਂ ਇੱਥੋਂ ਦੇ ਲੋਕ ਵੀ ਆਸ਼ੂ ਜੀ ਤੋਂ ਬਹੁਤ ਕੁਝ ਲੈ ਸਕਦੇ ਨੇ। ਮੈਂ ਇੱਕ ਗੱਲ ਉਹਨਾਂ ਦੀ ਬਹੁਤ ਸੁਣੀ ਆ ਕਿ ਆਸ਼ੂ ਜੀ ਕੌੜੇ ਨੇ। ਮੇਰੀ ਇੱਕ ਗੱਲ ਜ਼ਰੂਰ ਯਾਦ ਰੱਖਿਓ, ਜਿਹੜਾ ਕੋੜ ਤੁੰਬਾ ਹੁੰਦਾ ਉਹ ਵੀ ਬਹੁਤ ਕੌੜਾ ਹੁੰਦਾ, ਪਰ ਕੋੜ ਤੁੰਬੇ ਦੇ ਬਹੁਤ ਫਾਇਦੇ ਹੁੰਦੇ ਆ। ਮੈਂ ਆਪਣੇ ਨਾਲ ਹੀ ਬੀਤੀ ਦੱਸ ਦਿੰਦਾ, ਮੈਨੂੰ ਵੀ ਕਿਸੇ ਟਾਈਮ ਆਸ਼ੂ ਜੀ ਦੀ ਇੱਕ ਗੱਲ ਚੁਭੀ। ਮੈਂ ਕਾਲਜ ਪੜ੍ਹਦਾ ਸੀ ਤੇ ਲਾਅ ਕਰਦਾ ਸੀ, ਤਾਂ ਮੈਂ ਆਸ਼ੂ ਜੀ ਨੂੰ ਕਿਹਾ ਕਿ ਮੇਰੀ ਅਟੈਂਡੈਂਸ ਪੂਰੀ ਨਹੀਂ ਹੈਗੀ ਕਾਲਜ ਦੇ ਵਿੱਚ, ਮੇਰੀ ਅਟੈਂਡੈਂਸ ਪੂਰੀ ਕਰਵਾ ਦਿਓ ਜਾਂ ਉਹਦਾ ਜੋ ਵੀ ਹੈਗਾ ਕਾਲਜ ਦੀ ਮੈਨੇਜਮੈਂਟ ਨੂੰ ਫੋਨ ਕਰ ਦਿਓ। ਆਸ਼ੂ ਜੀ ਉਸ ਟਾਈਮ ਮੌਜੂਦਾ ਮਿਨਿਸਟਰ ਸੀਗੇ ਤੇ ਆਸ਼ੂ ਜੀ ਨੇ ਸਾਫ਼ ਮਨਾ ਕਰਤਾ ਤੇ ਇੱਕ ਟਾਈਮ ਮੈਨੂੰ ਵੀ ਚੁਭਿਆ ਕਿ ਮੇਰੇ ਇੱਕ ਗੱਲ ਨੂੰ ਮੋੜਤਾ ਐਡੇ ਵੱਡੇ ਮਿਨਿਸਟਰ ਹੋ ਕੇ। ਤੇ 4 ਦਿਨਾਂ ਬਾਅਦ ਫਿਰ ਮੈਂ ਆਸ਼ੂ ਜੀ ਨੂੰ ਮਿਲਿਆ ਤਾਂ ਉਹਨਾਂ ਨੇ ਇਹ ਗੱਲ ਕਹੀ, ਮੈਂ ਉਹਨਾਂ ਲੀਡਰਾਂ ਚੋਂ ਨਹੀਂ ਜਿਹੜੇ ਨਾਲ ਨਾਲ ਲੈ ਕੇ ਤੁਰੇ ਫਿਰਦੇ ਨੇ ਤੇ ਤੁਹਾਡੀਆਂ ਪੜ੍ਹਾਈਆਂ ਖਰਾਬ ਕਰਨ। ਮੈਂ ਉਹ ਲੀਡਰ ਹਾਂ ਜਿਹੜਾ ਤੁਹਾਨੂੰ ਪੜ੍ਹਿਆ ਲਿਖਿਆ ਦੇਖਣਾ ਚਾਹੁੰਦਾ ਤੇ ਇੱਕ ਵਧੀਆ ਮੁਕਾਮ ਤੇ ਇੱਕ ਵਧੀਆ ਸਟੇਜ ਤੇ ਦੇਖਣਾ ਚਾਹੁੰਦਾ। ਤੇ ਆਸ਼ੂ ਜੀ ਦੀ ਜ਼ੁਬਾਨ ਤੋਂ ਹਮੇਸ਼ਾ ਇਹੀ ਸੁਣਿਆ ਕਿ ਆਪਣੇ ਵਰਕਰ ਦੀ ਕਦੇ ਵੀ ਚਿਹਰੇ ਤੇ ਮਾਯੂਸੀ ਨਹੀਂ ਆਉਣ ਦੇਣੀ। ਜਿਹੜੇ ਤੁਸੀਂ ਲੋਕਾਂ ਨੇ ਤੁਹਾਨੂੰ ਚੁਣ ਕੇ ਭੇਜਿਆ, ਤੁਸੀਂ ਉਹਨਾਂ ਲੋਕਾਂ ਦਾ ਸਾਥ ਦੇਣਾ, ਬਣ ਕੇ ਘਰਿਆਂ 'ਚ ਨਹੀਂ ਬੈਠਣਾ ਤੇ ਬਣ ਕੇ ਲੋਕਾਂ ਦੇ ਨਾਲ ਲੋਕਾਂ ਦੀ ਲੜਾਈ ਲੜਨੀ ਆ। ਤੇ ਮੈਂ ਉਹ ਲੜਾਈ ਜਗਰਾਉਂ ਦੇ ਵਿੱਚ ਮੈਨੂੰ ਹਰ ਇੱਕ ਜਾਣਦਾ। ਮੈਂ ਸਾਡੀ ਮਾਂ ਜਿਹੜੇ ਸਤਿਕਾਰਯੋਗ ਝਾੜੂ ਤੋਂ ਐਮਐਲਏ ਨੇ ਬੀਬੀ ਮਾਣੂਕੇ ਜੀ, ਬਹੁਤ ਚਰਚੇ ਸੁਣੇ ਨੇ। ਉਹਨਾਂ ਨੇ ਮੇਰੇ ਨਾਲ ਵੀ ਬਹੁਤ, ਮੇਰੇ ਘਰੇ ਬਿਜਲੀ ਦੀ ਰੇਡ, ਮੇਰੇ ਜਿਮ ਤੇ ਕਾਰੋਬਾਰ ਤੇ ਬਿਜਲੀ ਦੀ ਰੇਡ, ਮੇਰੇ ਤੇ 2.5-2.5, 3-3 ਲੱਖ ਰੁਪਏ ਦੇ ਕਮੇਟੀ ਚੋਂ ਜੁਰਮਾਨੇ, ਜਿੱਥੇ ਮੈਂ ਆਪ ਕਾਉਂਸਲਰ ਬਣ ਕੇ ਬੈਠਾ, ਤੇ ਉਸ ਤੋਂ ਬਾਅਦ ਪਰਚੇ ਮੇਰੇ ਤੇ, ਫਿਰ ਹਾਈ ਕੋਰਟ ਤੱਕ ਮੈਂ ਮਾਣਯੋਗ ਜਿਹੜੇ ਉਹ ਬੀਬਾ ਜੀ ਆ, ਮਾਣਯੋਗ ਹਾਈ ਕੋਰਟ ਤੱਕ ਮੈਂ ਉਹਨਾਂ ਦੇ ਨਾਲ ਲੜਾਈ ਲੜਿਆ। ਉਹ ਕਿਹਦੇ ਕਰਕੇ? ਆਸ਼ੂ ਜੀ ਦੇ ਸਦਕਾ ਕਦਮ ਚੱਲਦੇ। ਉਹਨਾਂ ਨੇ ਜਿਹੜੀ ਲੜਾਈ ਲੜਨ ਦੀ ਜਜ਼ਬਾ ਸਿਖਾਇਆ, ਇੱਕ ਉੱਥੋਂ ਚੱਲ ਕੇ ਇੱਕ ਹਿੱਕ ਨਾਲ ਲਾ ਕੇ ਇੱਕ ਛੋਟੇ ਜਿਹੇ ਯੂਥ ਦੇ ਵਰਕਰ ਤੋਂ ਲੈ ਕੇ ਕਾਉਂਸਲਰ ਤੱਕ ਦੀ ਪੀੜ੍ਹੀ ਤੱਕ ਚੜਾਉਣ ਵਾਲੇ ਆਸ਼ੂ ਜੀ ਨੇ, ਉਹ ਕੌੜਾ ਨਹੀਂ, ਸ਼ਾਇਦ ਉਹਨਾਂ ਦੀ ਕੌੜੇ ਦੇ ਪਿੱਛੇ ਤੁਹਾਡੀ ਬਾਂਹ ਫੜਨ ਲਈ ਤਿਆਰ ਹੁੰਦੇ ਨੇ। ਸੋ
ਕੀ ਲੱਗਦਾ ਸਰ ਜੀ, ਜਿੱਦਾਂ ਤੁਹਾਨੂੰ ਪੁੱਛਿਆ ਜੀ, ਅਰੋੜਾ ਸਾਹਿਬ ਨਾਲ ਵੀ ਕਾਫੀ ਲੋਕ ਐਸੇ ਜੁੜੇ ਨੇ, ਕੀ ਲੱਗਦਾ ਸੀਟ ਲੈ ਜਾਣਗੇ?
ਮੈਨੂੰ ਤਾਂ ਨਹੀਂ ਲੱਗਦਾ ਜੀ। ਮੈਨੂੰ ਤਾਂ ਲੋਕਾਂ ਦਾ ਜਿਹੜਾ ਜਵਾਹਰ ਨਗਰ ਕੈਂਪ ਦੇ ਵਿੱਚ ਮੇਰੀ ਡਿਊਟੀ ਲੱਗੀ ਆ, ਜਿਹੜੇ ਇੱਥੇ ਮੈਨੂੰ ਮੇਰੇ ਸੀਨੀਅਰ ਨੇ ਜਿਨ੍ਹਾਂ ਕੋਲ ਮੈਂ ਪ੍ਰੈਕਟਿਸ ਕਰਦਾ, ਉਹਨਾਂ ਦੀ ਬਦੌਲਤ ਇੱਥੇ ਲੋਕਾਂ ਦੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ। ਤੇ ਜੋ ਲੋਕਾਂ ਦੇ ਜਵਾਹਰ ਨਗਰ ਲੋਕਾਂ ਦੇ ਅੰਦਰ ਉਤਸ਼ਾਹ ਵਾ, ਉਹ ਮੈਂ ਕਹਿੰਦਾ ਕਿ ਇਹੋ ਜਿਹਾ ਵੋਟਰ ਕਦੇ ਨਹੀਂ ਦੇਖਿਆ। ਤੇ ਇਹਨਾਂ ਨੂੰ ਇਹੀ ਗੱਲ ਕਹਿਣਾ ਕਿ ਜੇ ਤੁਸੀਂ ਆਸ਼ੂ ਜੀ ਨੂੰ ਇੱਥੋਂ ਜਿਤਾਉਂਦੇ ਹੋ ਤਾਂ ਇੱਕ ਪੰਜਾਬ ਦੇ ਵਿੱਚ ਇੱਕ ਨਵੀਂ ਵੇਵ ਬਣਾਓਗੇ ਤੁਸੀਂ ਵੈਸਟ ਹਲਕੇ ਵਾਲੇ।
ਇੱਕ 2027 ਦੇ ਇਲੈਕਸ਼ਨਾਂ ਦੀ ਤਿਆਰੀ ਕਰ ਰਹੇ ਹੋ, ਸੋ ਠੋਕ ਕੇ ਮਦਦ ਕਰੋ। 19 ਤਰੀਕ ਨੂੰ ਹੱਥ ਪੰਜੇ ਦੇ ਨਿਸ਼ਾਨ ਤੇ ਵੱਧੋ ਵੱਧ ਵੋਟਾਂ ਪਾ ਕੇ ਆਸ਼ੂ ਜੀ ਨੂੰ ਇੱਥੋਂ ਜਿਤਾਓ।
ਇੱਕ ਹਵਾ ਸੀਗੀ ਆਮ ਆਦਮੀ ਪਾਰਟੀ ਦੀ, 2027 ਨੂੰ ਕੀ ਲੱਗਦਾ ਵਾ, ਕਾਂਗਰਸ ਆਏਗੀ, ਅਕਾਲੀ ਆਏਗੀ, ਕੀ ਲੱਗਦਾ ਤੁਹਾਨੂੰ, ਜਾਂ ਦੁਬਾਰਾ ਰਿਪੀਟ ਕਰਨਗੇ?
ਜਿਹੜੇ ਉਹ ਮੇਰੇ ਹਿਸਾਬ ਨਾਲ ਜੋ ਲੈ ਕੇ ਚੱਲੇ ਸੀ, ਜਿਹੜੇ ਉਹ ਮਤਲਬ ਆਪਣੇ ਕੰਮ ਕਰਨ ਦੇ ਜਿਹੜੇ ਉਹ 17 18 ਪੁਆਇੰਟ ਉਹਨਾਂ ਦੇ, ਤੁਸੀਂ ਹਰੇਕ ਦੇ ਘਰ ਘਰ ਵਿੱਚ ਵੰਡ ਕੇ ਗਿਆ, ਮੈਨੂੰ ਇੱਕ ਵੀ ਦੱਸ ਦਿਓ, ਨਸ਼ੇ ਤੇ ਦੱਸ ਦਿਓ, 31 ਲਾਸਟ ਸੀਗੀ, ਤੁਸੀਂ ਹੁਣ ਦੇਖ ਲਓ ਹਜੇ ਕਿਹੜਾ ਨਸ਼ਾ ਬੰਦ ਹੋ ਗਿਆ? ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਤੁਸੀਂ ਬਿਜਲੀ ਦੀ ਗੱਲ ਕਰਦੇ ਹੋ ਕਿ ਬਿਜਲੀ ਮੁਫਤ, ਬਿਜਲੀ ਦੇ ਮੁਫਤ ਦੇ ਪਿੱਛੇ ਵੀ ਇੱਕ ਚੰਨੀ ਜੀ ਨੇ ਜਿਹੜਾ ਬਿਜਲੀ ਦਾ ਦਿੱਤਾ ਸੀ, ਉਸ ਬਿਜਲੀ ਦਾ ਰੇਟ ਘਟਾ ਕੇ ਦਿੱਤਾ ਸੀ। ਅੱਜ ਉਹੀ ਦੁਕਾਨਦਾਰੀ ਦਾ ਬਿਜਲੀ ਦਾ ਰੇਟ 10 ਰੁਪਏ, ਉਦੋਂ 7 ਰੁਪਏ ਸੀਗਾ। ਉਹਨੂੰ ਕੰਪੇਅਰ ਕਰ ਲਿਓ, ਦੁਕਾਨਾਂ ਦਾ ਰੇਟ ਵੱਧ ਚੁੱਕਾ ਤੇ ਘਰਾਂ ਦਾ ਘਟ ਚੁੱਕਾ, ਉੱਥੇ ਹੀ ਬੈਲੈਂਸ ਹੈ, ਕੋਈ ਬਿਜਲੀ ਤੁਹਾਨੂੰ ਘੱਟ ਨਹੀਂ ਮਿਲ
ਆਪਣਾ ਮਹੀਨੇ ਦੀ 300 ਯੂਨਿਟ, ਬਿਲਕੁਲ, ਮਹੀਨੇ 600 ਯੂਨਿਟ ਫ੍ਰੀ ਮਿਲਦਾ ਪਿਆ ਲੋਕਾਂ
600 ਯੂਨਿਟ ਮਿਲਦਾ ਨਾ, ਜਿਹੜਾ ਦੁਕਾਨਦਾਰੀ ਦਾ ਰੇਟ ਵਧਾਤਾ, ਉਹ ਬੰਦੇ ਨੇ ਕੰਮ ਕਰਨ ਕਿੱਥੇ ਜਾਣਾ ਦੁਕਾਨ ਤੇ? ਜਿਹੜੀ ਉਹ 7 ਰੁਪਏ ਯੂਨਿਟ ਕਰਤੀ ਸੀ ਕਮਰਸ਼ੀਅਲ, ਉਹ ਤਾਂ 10 ਰੁਪਏ ਕਰਤੀ।
ਮਤਲਬ
ਇਧਰੋਂ ਨਹੀਂ ਤਾਂ ਉਧਰੋਂ ਪੂਰਾ। ਇਹ ਤਾਂ ਲੋਕਾਂ ਨੂੰ ਸਮਝਣਾ ਪਊਗਾ ਕਿ ਇਹ ਲੋਕਾਂ ਨੂੰ ਕਿਵੇਂ ਘੁਮਾਇਆ ਜਾ ਰਿਹਾ।
ਤੇ ਤੁਸੀਂ ਐਂਡ ਵਿੱਚ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਮੈਂ ਇੱਥੇ ਦੇ ਲੋਕਾਂ ਨੂੰ, ਬਹੁਤ ਵਧੀਆ ਲੋਕ ਨੇ, ਮੈਨੂੰ ਬਹੁਤ ਵਧੀਆ ਪਰਿਵਾਰ ਵਾਂਗੂ ਮੈਂ ਥੋੜੇ ਟਾਈਮ ਤੋਂ ਹੀ ਹੋਇਆ, ਪਰ ਮੈਨੂੰ ਇਦਾਂ ਨਹੀਂ ਲੱਗਿਆ ਕਿ ਮੈਂ ਪਹਿਲੀ ਵਾਰੀ ਮਿਲਿਆ ਇਹਨਾਂ ਨੂੰ। ਬਹੁਤ ਵਧੀਆ ਲੋਕ ਨੇ, ਸਾਰਿਆਂ ਦੇ ਅੰਦਰ ਇੱਕ ਉਤਸ਼ਾਹ ਹੈ ਆਸ਼ੂ ਜੀ ਲਈ। ਮੈਨੂੰ ਨਹੀਂ ਲੱਗਦਾ ਆਸ਼ੂ ਜੀ, ਮੈਨੂੰ ਤਾਂ ਲੱਗਦਾ ਹੈ ਸਾਰਿਆਂ 'ਚ ਹੀ ਆਸ਼ੂ ਜੀ ਵਾਂਗੂ ਕੰਮ ਕਰਨ ਲੱਗੇ ਹੋਏ ਆ, ਉਹਨਾਂ ਨਾਲੋਂ ਵੱਧ ਤਾਂ ਇਹ ਲੋਕ ਕੰਮ ਕਰ ਰਹੇ ਨੇ। ਤੇ ਆਸ਼ੂ ਜੀ ਨੂੰ ਵੀ ਬਾਅਦ ਦੇ ਵਿੱਚ ਇਹਨਾਂ ਦਾ ਅਹਿਸਾਨ ਨਹੀਂ ਭੁੱਲਣਾ ਚਾਹੀਦਾ, ਜਿਹੜੇ ਇਹ ਲੋਕ ਇੱਥੋਂ ਦੇ ਉਹਨਾਂ ਦੀ ਮਦਦ ਕਰ ਰਹੇ ਨੇ। ਤੇ ਮੈਂ ਇਹੀ ਕਹੂੰਗਾ ਵੀ ਵੱਧ ਚੜ੍ਹ ਕੇ 19 ਤਰੀਕ ਨੂੰ ਆਸ਼ੂ ਜੀ ਨੂੰ ਇੱਥੋਂ ਜਿਤਾ ਕੇ ਭੇਜੋ ਤੇ ਪੰਜਾਬ ਦੇ ਵਿੱਚ ਵੀ ਇੱਥੋਂ ਦੀ ਇੱਕ ਵੇਵ ਤੁਹਾਡੀ, ਜੇ ਵੈਸਟ ਵੇਵ ਬਦਲੂਗਾ ਤਾਂ ਪੂਰਾ ਪੰਜਾਬ ਆਉਣ ਵਾਲੇ ਟਾਈਮ ਦੇ ਵਿੱਚ ਕਾਂਗਰਸ ਦੀ ਗਵਰਨਮੈਂਟ।